ਜਿਹੜੇ ਅੱਜ ਨਾਮਜ਼ਦਗੀ ਪੱਤਰ ਅਸੀਂ ਭਰੇ ਹੈ, ਮੈਂ ਵਿਸ਼ਵਾਸ ਦਿਵਾਉਣਾ ਹੈ ਫਿਰੋਜ਼ਪੁਰ ਵਾਸੀਆਂ ਨੂੰ, ਜੇ ਉਹ ਮੇਰੇ ਤੇ ਮਿਹਰ ਭਰਿਆ ਹੱਥ ਰੱਖਣਗੇ, ਮੈਂ ਉਹਨਾਂ ਦੇ ਵਾਅਦਿਆਂ ਤੇ ਜੋ ਮੇਰੇ ਤੋਂ ਚਾਹੁੰਦੇ ਆ ਉਹਨਾਂ ਤੇ ਮੈਂ ਪੂਰਾ ਉਤਰਾਂਗਾ।
ਸਰ, ਖਾਸ ਕਿਹੜੀ ਹੈ ਜਿਹੜੀ ਮਤਲਬ ਫਿਰੋਜ਼ਪੁਰ ਨਿਵਾਸੀਆਂ ਵਾਸਤੇ ਜਿਹੜੀ ਲੋੜ ਹੈ, ਉਹ ਜਿਹੜੀ ਪਹਿਲ ਦੇ ਆਧਾਰ ਤੇ ਪੂਰੀ ਹੋਣੀ?
ਲੋੜਾਂ ਤਾਂ ਬੜੀਆਂ ਬਾਰਡਰ ਦੇ ਉੱਤੇ, ਕਿਉਂਕਿ ਜਿਹੜਾ ਸਾਡਾ ਫਿਰੋਜ਼ਪੁਰ ਪਾਰਲੀਮੈਂਟ ਕੰਸਟੀਚੁਐਂਸੀ ਹੈ, ਬਾਰਡਰ ਪੱਖੀ ਏਰੀਆ ਹੈ। ਪਹਿਲਾਂ ਡਿਵੈਲਪਮੈਂਟ ਵੀ ਹੋਈ ਹੈ ਇੱਥੇ, ਹੋਈ ਉਦੋਂ ਹੀ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਇੱਥੋਂ ਮੁੱਖ ਮੰਤਰੀ ਬਣਦੇ ਰਹੇ ਹੈ। ਪਰ ਲੋੜਾਂ ਜਿਹੜੀਆਂ ਅੱਜ ਸਭ ਤੋਂ ਵੱਡੀ ਮੁੱਖ ਲੋੜ ਹੈ ਬਾਰਡਰ ਖੁਲ੍ਹਾਉਣ ਦੀ ਹੈ, ਕਿਉਂਕਿ ਫਿਰੋਜ਼ਪੁਰ ਹੈ ਜਿਹੜਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜਾ ਇਹਦਾ ਬਹੁਤ ਵੱਡਾ ਸ਼ਹਿਰ ਸੀਗਾ, ਲੇਕਿਨ ਬਾਰਡਰ ਤੇ ਹੋਣੇ ਕਰਕੇ ਬਹੁਤ ਪਛੜ ਗਿਆ ਹੈ। ਮੈਂ ਵਿਸ਼ਵਾਸ ਦਿਵਾਉਣਾ ਫਿਰੋਜ਼ਪੁਰ ਦੀ ਜਨਤਾ ਨੂੰ ਕਿ ਸਭ ਤੋਂ ਪਹਿਲਾਂ ਮੈਂ ਪਾਰਲੀਮੈਂਟ ਦੇ ਵਿੱਚ ਜਾ ਕੇ ਬਾਰਡਰ ਖੁਲ੍ਹਾਉਣ ਦਾ ਮੁੱਦਾ ਚੁੱਕੂੰਗਾ ਔਰ ਇਹਨੂੰ ਖੁਲ੍ਹਾਊਂਗਾ ਵੀ, ਫਾਜ਼ਿਲਕਾ ਦਾ ਵੀ, ਫਿਰੋਜ਼ਪੁਰ ਦਾ।
Thank you.